ਦਿਹਾਤੀ ਮਜ਼ਦੂਰ ਸਭਾ ਵੱਲੋਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ। ਬੀਤੇ ਦਿਨੀਂ ਅੰਮ੍ਰਿਤਸਰ ਵਿਖੇ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨ ਦੇ ਸੰਬੰਧ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚੌਂਕ ਨਜ਼ਦੀਕ ਲੱਕੜ ਮੰਡੀ ਚੌਂਕ ਵਿਖੇ ਪੰਜਾਬ ਸਰਕਾਰ ਮੁਰਦਾਬਾਦ ਦੇ ਡਟ ਕੇ ਨਾਅਰੇ ਲਗਾਏ ਗਏ ਅਤੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ। ਨਾਲ ਹੀ ਸਰਕਾਰ ਕੋਲੋਂ ਮੰਗ ਕੀਤੀ ਗਈ ਹੈ ਕਿ ਇਦਾਂ ਦੀ ਹਰਕਤ ਕਰਨ ਵਾਲੇ ਬੰਦੇ ਤੇ ਐਨਐਸਏ ਧਾਰਾ ਲਗਾਓ, ਜਿਸ ਨਾਲ ਬੰਦਾ ਹਰ ਸਮੇਂ ਜੇਲ੍ਹ ਵਿੱਚ ਰਵੇ ਅਤੇ ਮੁੜ ਕੇ ਬਾਹਰ ਆਣ ਕੇ ਇਸ ਤਰ੍ਹਾਂ ਦੀ ਹਰਕਤ ਦੁਬਾਰਾ ਨਾ ਕਰ ਸਕੇ। ਮੌਕੇ ਤੇ ਕਾਮਰੇਡ ਜਰਨੈਲ ਫਿਲੌਰ, ਮਾਸਟਰ ਹੰਸਰਾਜ ਜੀ, ਸ਼੍ਰੀ ਸੰਜੀਵ ਭੌਰਾ ਜੀ, ਤੰਮਾ ਫੈਡਰੇਸ਼ਨ ਆਫ ਇੰਡੀਆ ਪਰਸ਼ੋਤਮ ਫਿਲੌਰ ਜੀ, ਸੁਨੀਤਾ ਰਾਣੀ, ਸਾਬਕਾ ਕੌਂਸਲਰ ਰਾਹੁਲ ਕੋਰੀ ਭੀਮਾ ਤੋਂ ਇਲਾਵਾ ਡਾਕਟਰ ਸੰਦੀਪ, ਡਾਕਟਰ ਸ਼ੈਲਿੰਦਰ ਅਤੇ ਸੁਰਿੰਦਰ ਕੁਮਾਰ ਸੋਨੂ ਅਤੇ ਡਾਕਟਰ ਰਾਣਾ ਜੀ ਮੋਰੋ, ਸਮਾਜਿਕ ਜਥੇਬੰਦੀਆਂ ਅਤੇ ਨਾਲ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਮੁੱਖ ਪ੍ਰੈਜ਼ੀਡੈਂਟ ਜਗਨਨਾਥ ਜੱਗੀ ਮੌਕੇ ਤੇ ਮੌਜੂਦ ਰਹੇ ਅਤੇ ਇਦਾਂ ਦੀ ਹਰਕਤ ਕਰਨ ਵਾਲੇ ਦੋਸ਼ੀਆਂ ਦੀ ਬਤੌਰ ਨਿੰਦਿਆ ਕਰਦਿਆਂ ਹੋਇਆਂ ਸਰਕਾਰ ਦਾ ਪੁਤਲਾ ਫੂਕਿਆ ਅਤੇ ਜਲਦ ਡੂੰਘਾਈ ਤੱਕ ਜਾਂਚ ਕਰਨ ਦੀ ਮੰਗ ਕੀਤੀ। ਨਾਲ ਹੀ ਸਰਕਾਰ ਨੂੰ ਬੇਨਤੀ ਹੈ ਕਿ ਐਨਐਸਏ ਦੀ ਧਾਰਾ ਲਗਾ ਕੇ ਇਸ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ। ਫਿਲੌਰ ਤੋਂ ਪੱਤਰਕਾਰ ਜਗਨਨਾਥ ਜੱਗੀ ਨਾਲ ਜਗਜੀਤ ਸਿੰਘ ਭੱਟੀ ਅਤੇ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
के सम्मान में हम सब हैं मैदान में। बाबा साहब के सम्मान में हम सब हैं मैदान में। बाबा साहब तेरी सोच पे पहरा देंगे ठोक के। बाबा साहब तेरी सोच पे पहरा देंगे ठोक के। केंद्र सरकार हाय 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 हाय। केंद्र सरकार हाय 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 हाय। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਵਿਚਾਰਧਾਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਵਿਚਾਰਧਾਰਾ ਮੁਰਦਾਬਾਦ।
ਕੱਲ੍ਹ ਦਾ ਦਿਨ ਨਿਕਲ ਕੇ ਗਿਆ, ਜਿਸ ਦਿਨ ਬਾਬਾ ਸਾਹਿਬ ਦੁਆਰਾ ਰਚਿਆ ਜਿਹੜਾ ਸੰਵਿਧਾਨ ਆ, ਉਹ ਸਾਡੇ ਦੇਸ਼ ਦੇ ਅੰਦਰ ਜਿਸ ਦਿਨ ਲਾਗੂ ਹੁੰਦਾ ਆ, ਛੱਬੀ ਜਨਵਰੀ ਦਾ ਜਿਹੜਾ ਦਿਨ ਇਤਿਹਾਸਕ ਦਿਨ ਆ, ਉਸ ਦਿਨ ਨੂੰ ਟਾਰਗੇਟ ਕਰਕੇ ਡਾਕਟਰ ਬੀ ਆਰ ਅੰਬੇਡਕਰ ਦੀ ਜਿਹੜੀ ਪ੍ਰਤਿਮਾ ਅੰਮ੍ਰਿਤਸਰ ਦੇ ਅੰਦਰ ਲੱਗੀ ਹੋਈ ਆ, ਉਸ ਦਿਨ ਨੂੰ ਟਾਰਗੇਟ ਕਰਕੇ ਸਪੈਸ਼ਲ ਉਸ ਦਿਨ ਦੇ ਉੱਪਰ ਜਾ ਕੇ ਡਾਕਟਰ ਅੰਬੇਡਕਰ ਜੀ ਦੀ ਜਿਹੜੀ ਪ੍ਰਤਿਮਾ ਨੂੰ ਤੋੜਿਆ ਗਿਆ, ਉਹਨਾਂ ਦੇ ਦੁਆਰਾ ਜਿਹੜਾ।
ਕੱਲ੍ਹ ਜਿਹੜਾ ਛੱਬੀ ਜਨਵਰੀ ਨੂੰ ਇਹ ਅ, ਦੁਰਘਟਨਾ ਹੋਈ ਆ ਅੰਮ੍ਰਿਤਸਰ ਦੇ ਵਿੱਚ, ਬਾਬਾ ਸਾਹਿਬ ਦਾ ਜਿਹੜਾ ਸਟੈਚੂ ਆ, ਇਹਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਅ, ਸਾਜ਼ਿਸ਼ ਦੇ ਤਹਿਤ, ਇਹ ਕੋਈ ਅਚਾਨਕ ਕੰਮ ਨਹੀਂ ਹੁੰਦੇ, ਇਹਨਾਂ ਦੀ ਪਲੈਨਿੰਗ ਹੁੰਦੀ ਆ। ਇਹਨਾਂ ਦੇ ਪਿੱਛੇ ਕਿਸੇ ਨਾ ਕਿਸੇ ਏਜੰਸੀਆਂ ਦੇ, ਕਿਸੇ ਨਾ ਕਿਸੇ ਅ, ਸਰਕਾਰਾਂ ਦੇ ਕੋਈ ਮਾੜੇ ਬੰਦਿਆਂ ਦੇ ਹੱਥ ਹੁੰਦੇ ਆ, ਜੋ ਕਿ ਬਾਬਾ ਸਾਹਿਬ ਦੇ ਜਿਹੜਾ ਸੰਵਿਧਾਨ ਆ ਉਹਨੂੰ ਬਰਦਾਸ਼ਤ ਨਹੀਂ ਕਰ ਰਹੇ ਔਰ ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ। ਹਰ ਸਟੇਟ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਜਿਹੜੇ ਆ ਉਹ ਲੱਗੇ ਆ।
ਜਿਹੜੀ ਸਟੇਟ ਸਰਕਾਰ ਆ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਇਹਨਾਂ ਸਟੈਚੂਆਂ ਦੀ ਜਿਹੜੀ ਆ ਨਿਗਰਾਨੀ ਜਿਹੜੇ ਜ਼ਿਲ੍ਹਾ ਅਧਿਕਾਰੀ ਆ ਉਹਨਾਂ ਦੀ ਬਣਦੀ ਆ ਕਿ ਉਹਨਾਂ ਦੀ ਇਹ ਦੇਖ ਰੇਖ ਜਿਹੜੀ ਇਹਨਾਂ ਦੀ ਹੋਣੀ ਚਾਹੀਦੀ ਆ। ਐਸਾ ਨਾ ਹੋਵੇ ਕਿ ਆਏ ਦਿਨ ਇਹੋ ਜਿਹੀਆਂ ਦੁਰਘਟ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿਣ, ਜਿਨ੍ਹਾਂ ਦੇ ਨਾਲ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਦੇ ਅ, ਦਿਲਾਂ ਨੂੰ ਬਹੁਤ ਜਿਹੜੀ ਹੈ ਠੇਸ ਜਿਹੜੀ ਪਹੁੰਚਦੀ ਹੈ, ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਦੀ ਹੈ, ਹਿਰਦੇ ਵਲੂੰਧਰੇ ਜਾਂਦੇ ਆ ਜਦੋਂ ਕਿ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਅਸੀਂ ਪੰਜਾਬ ਸਰਕਾਰ ਕੋਲੋਂ ਔਰ ਸੈਂਟਰ ਸਰਕਾਰ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਆ, ਜਿਸ ਤਰ੍ਹਾਂ ਪਹਿਲਾਂ ਥੋੜੇ ਦਿਨ ਦਾ ਵਾਕਿਆ ਹੈ ਕਿ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਵੀ ਅੰਬਾ- ਅੰਬੇਦਕਰ ਸਾਹਿਬ ਦੇ ਉੱਤੇ ਅ, ਅ, ਮਾੜੀ ਜਿਹੜੀ ਸ਼ਬਦਾਵਲੀ ਹੈ ਉਹਦੀ ਵਰਤੋਂ ਕੀਤੀ ਸੀ। ਅਸੀਂ ਉਸ ਦਾ ਵੀ ਅ, ਵਿਰੋਧ ਕੀਤਾ ਸੀ ਔਰ ਉਹਨਾਂ ਦਾ ਵੀ ਅਸੀਂ ਪੁਤਲਾ ਸਾੜਿਆ ਸੀ। ਅੱਜ ਦਿਹਾਤੀ ਮਜ਼ਦੂਰ ਸਭਾ ਜਿਹੜੀ ਪੰਜਾਬ ਹੈ, ਉਹ ਫਿਲੌਰ ਦੇ ਵਿੱਚ ਅਸੀਂ ਇਹ ਪੁਤਲਾ ਉਹਨਾਂ ਦਾ ਵੀ, ਪੰਜਾਬ ਸਰਕਾਰ ਦਾ ਔਰ ਸੈਂਟਰ ਸਰਕਾਰ ਦਾ ਸਾੜ ਰਹੇ ਹਾਂ ਕਿ ਆਏ ਦਿਨ ਜਿਹੜੀਆਂ ਇਸ ਜਿਹੀਆਂ ਘਟਨਾਵਾਂ ਆ ਉਹ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜਾ ਭਾਈਚਾਰਕ ਸਾਂਝ ਹੈ ਸਾਡੀ, ਇਹੋ ਜਿਹੀਆਂ ਘਟਨਾਵਾਂ ਦੇ ਨਾਲ ਖਰਾਬ ਹੁੰਦੀ ਹੈ, ਮਾਹੌਲ ਖਰਾਬ ਹੁੰਦਾ ਆ। ਜੇ ਐਸੇ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਇਕੱਠ ਕਰਕੇ ਅ, ਕੋਈ ਨਾ ਕੋਈ ਅ, ਅਗਲੀ ਜਿਹੜੀ ਜਿਹੜੇ ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਮਾੜੀ ਜਿਹੜੀ ਹਰਕਤ ਕੀਤੀ ਹੈ, ਇਹਨਾਂ ਦੇ ਜਿਹੜਾ ਪਿੱਛੇ ਵੀ ਹੈ ਜਿਨ੍ਹਾਂ ਦਾ ਹੱਥ, ਉਹਨਾਂ ਦੇ ਉੱਤੇ ਵੀ ਅ, ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਆ, ਉਹ ਇਹਨਾਂ ਦੇ ਉੱਤੇ ਲੱਗਣਾ ਚਾਹੀਦਾ ਆ। ਇਹ ਨਾ ਹੋਵੇ ਕਿ ਛੇ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਇਹ ਬੰਦੇ ਬਾਹਰ ਘੁੰਮਦੇ ਹੋਣੇ ਚ ਹੋਣ ਔਰ ਅੱਗੇ ਤੋਂ ਫਿਰ ਇਹੋ ਜਿਹੇ ਕੰਮ ਕਰਨ। ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪੈਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਸੀ ਜਿਹੜੀ ਘਟਨਾ ਆ, ਬਾਬਾ ਸਾਹਿਬ ਦੇ ਅ, ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣਾ ਔਰ ਉਹਨਾਂ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਣਾ, ਇਹੋ ਜਿਹੀਆਂ ਘਟਨਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਜਿਹੜੇ ਸਾਡੇ ਇਲਾਕੇ ਦੇ ਜਿੰਨੇ ਵੀ ਇੱਥੇ ਜੁਝਾਰੂ ਜਿਹੜੇ ਜੁਝਾਰੂ ਸਾਥੀ ਆਏ ਆ ਔਰ ਬੀਬੀਆਂ ਭੈਣਾਂ ਆਈਆਂ, ਅਸੀਂ ਇਸ ਸਮੇਂ ਤੇ ਸਾਰਿਆਂ ਦਾ ਆਉਣ ਦਾ ਅ, ਦਿਹਾਤੀ ਮਜ਼ਦੂਰ ਸਭਾ ਵੱਲੋਂ ਜੀ ਆਇਆਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਯੋਗਦਾਨ ਪਾਇਆ, ਹਿੱਸਾ ਪਾਇਆ, ਔਰ ਸਾਰਿਆਂ ਦਾ ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅੰਮ੍ਰਿਤਸਰ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅੰਮ੍ਰਿਤਸਰ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲੀਆਂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰਨ ਵਾਲੀਆਂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ!
ਤੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੱਕ ਅ, ਸੁਨੇਹੇ ਦੇ।